ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਨੂੰ ਜੈ ਗੁਰਦੇਵ, ਜੈ ਗੁਰੂ ਰਵਿਦਾਸ। ਅੱਜ ਸਾਰੀ ਸਮੂਹ ਸੰਗਤ ਨੇ Shri Guru Ravidas ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਜੋ ਸ਼ੋਭਾ ਯਾਤਰਾ ਕੱਢੀ ਗਈ ਹੈ, ਇਸ ਵਿੱਚ ਬਹੁਤ ਜ਼ਿਆਦਾ ਖੁਸ਼ੀਆਂ ਨਾਲ ਵੱਧ ਚੜ੍ਹ ਕੇ ਹਿੱਸਾ ਲਿਆ। ਅਸੀਂ ਸ਼੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਆਰੀਆ ਨਗਰ ਵੱਲੋਂ ਸਾਰੀ ਸੰਗਤ ਦਾ ਤਹਿ ਦਿਲੋਂ ਸ਼ੁਕਰਾਨਾ ਕਰਦੇ ਹਾਂ, ਧੰਨਵਾਦ ਕਰਦੇ ਹਾਂ, ਤਾਂ ਜੋ ਸਾਰੀ ਸੰਗਤ ਆਉਣ ਵਾਲੇ ਸਮੇਂ 'ਚ ਵੀ ਹਰ ਦਿਨ ਦੀ ਤਰ੍ਹਾਂ ਇਸੇ ਤਰ੍ਹਾਂ ਖੁਸ਼ੀਆਂ ਭਰੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਮਨਾਉਂਦੇ ਰਹਿਣ। ਕੱਲ੍ਹ 1 ਤਰੀਕ ਨੂੰ ਜਨਮ ਦਿਹਾੜਾ ਹੈ ਜੋ ਮਹਾਰਾਜ ਜੀ ਦਾ ਹਰ ਪਿੰਡ ਵਿੱਚ, ਹਰ ਗੁਰੂ ਘਰ ਵਿੱਚ ਜਨਮ ਦਿਹਾੜਾ ਮਨਾਇਆ ਜਾਣਾ। ਅਸੀਂ ਜਿਹੜੀਆਂ ਸਮੂਹ ਸੰਗਤਾਂ ਦੇਸ਼ ਵਿਦੇਸ਼ ਵਿੱਚ ਰਹਿੰਦੀਆਂ, ਅਸੀਂ ਉਹਨਾਂ ਨੂੰ ਵੀ ਖੁਸ਼ੀਆਂ ਨਾਲ ਧੰਨਵਾਦ ਕਰਦੇ ਹਾਂ ਕਿ ਉਹ ਆਪ ਆ ਕੇ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋ ਕੇ ਇਸ ਸ਼ੋਭਾ ਯਾਤਰਾ ਦੀ ਰੌਣਕ ਨੂੰ ਵਧਾਇਆ ਔਰ ਸਾਡਾ ਮਾਣ ਵਧਾਇਆ। ਅਸੀਂ ਸਾਰੀ ਸਭਾ, ਸਾਰੀ ਸੰਗਤ ਨੂੰ ਧੰਨਵਾਦ ਸਹਿਤ Shri Guru Ravidas ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ ਲੱਖ ਲੱਖ ਵਧਾਈ ਦਿੰਦੇ ਹਾਂ। ਸਾਰੀ ਸਮੂਹ ਸੰਗਤ ਦਾ ਤਹਿ ਦਿਲੋਂ ਧੰਨਵਾਦ। ਜੈ ਗੁਰਦੇਵ, ਜੈ ਗੁਰੂ ਰਵਿਦਾਸ।
ਸਾਰੀਆਂ ਹੀ ਸ਼੍ਰੀ ਗੁਰੂ ਰਵਿਦਾਸ ਸਭਾਵਾਂ ਦੇ ਸਹਿਯੋਗ ਨਾਲ ਜਿਹੜਾ ਅੱਜ ਨਗਰ ਕੀਰਤਨ ਸਜਾਇਆ ਗਿਆ ਹੈ, ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਆਰੀਆ ਨਗਰ ਸਭਾ ਵਾਲੇ, ਜਿਨ੍ਹਾਂ ਨੇ ਕਿ ਸਾਰੀ ਇੰਨੀ ਮਿਹਨਤ ਕਰਕੇ ਐਡਾ ਵੱਡਾ ਨਗਰ ਕੀਰਤਨ ਸਜਾਇਆ। ਸੋ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ, ਸ਼੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਵੱਲੋਂ ਲੱਖ ਲੱਖ ਵਧਾਈ।
ਜੈ ਗੁਰਦੇਵ, ਜੈ ਸ਼੍ਰੀ ਗੁਰੂ ਰਵਿਦਾਸ। ਸ਼੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਆਰੀਆ ਨਗਰ ਵੱਲੋਂ ਆਈ ਹੋਈ ਸਾਰੀ ਸਾਧ ਸੰਗਤ ਨੂੰ ਜੈ ਸ਼੍ਰੀ ਗੁਰਦੇਵ, ਜੈ ਸ਼੍ਰੀ ਗੁਰੂ ਰਵਿਦਾਸ। ਮੈਂ ਧੰਨਵਾਦ ਕਰਦਾ ਆਈ ਹੋਈ ਸਾਰੀ ਸੰਗਤ ਦਾ ਤੇ ਸਾਰੀ ਸੰਗਤ ਨੂੰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਜੀ।
ਭਾਈ, ਉਤਸ਼ਾਹ ਬੜਾ ਪਾਇਆ ਜਾ ਰਿਹਾ ਸੰਗਤਾਂ 'ਚ ਅੱਜ।
ਬਹੁਤ ਵਧੀਆ ਜੀ, ਐਤਕੀ ਤਾਂ ਬਹੁਤ ਜ਼ਿਆਦਾ ਸੰਗਤ ਆਈ ਹੈ ਜੀ, ਅੱਗੇ ਤੋਂ ਵੀ ਕਿਤੇ ਵੱਧ। ਤੇ ਐਤਕੀ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਕੱਢਿਆ ਗਿਆ ਜੀ, ਨਾ ਕੋਈ ਬਹੁਤਾ ਰੌਲਾ ਗੱਲਾ ਪਿਆ, ਨਾ ਕੋਈ ਬੁਲਟ ਮੋਟਰਸਾਈਕਲ, ਪਟਾਕੇ, ਕੁਛ ਨਹੀਂ ਇੱਦਾਂ ਦਾ। ਪ੍ਰਸ਼ਾਸਨ ਦਾ ਬੜਾ ਯੋਗਦਾਨ ਰਿਹਾ ਜੀ।
ਤਾਲਮੇਲ ਬੜਾ ਵਧੀਆ ਸੀ ਭਾਈ।
ਬਹੁਤ ਵਧੀਆ ਜੀ, ਬਹੁਤ ਵਧੀਆ ਹੋਇਆ ਜੀ, ਸੰਗਤ ਨੇ ਬਹੁਤ ਸਾਥ ਦਿੱਤਾ ਜੀ ਐਤਕੀ।
ਧੰਨਵਾਦ।
ਧੰਨਵਾਦ।
ਖੁਸ਼ੀਆਂ ਨੂੰ ਮਾਣਦੇ ਹੋਏ ਅੱਜ ਉਹਨਾਂ ਦੇ ਨਿਮਿਤ ਨਗਰ ਕੀਰਤਨ ਕੱਢਿਆ ਗਿਆ ਹੈ। ਸਾਰੀ ਸੰਗਤ ਨੂੰ, ਸਾਰੀ ਦੁਨੀਆ ਨੂੰ, ਸਾਰੇ ਸਮਾਜ ਨੂੰ ਲੱਖ ਲੱਖ ਵਧਾਈਆਂ ਹੋਣ ਮਹਾਰਾਜ ਦੇ ਗੁਰਪੁਰਬ ਦੀਆਂ। ਜੈ ਗੁਰਦੇਵ, ਜੈ ਗੁਰੂ ਰਵਿਦਾਸ।
ਉਤਸ਼ਾਹ ਬੜਾ ਪਾਇਆ ਜਾ ਰਿਹਾ ਸੰਗਤ ਵਿੱਚ।
ਹਾਂਜੀ, ਉਤਸ਼ਾਹ ਸੰਗਤ 'ਚ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਐਰਕਾਂ ਤੇ ਬਹੁਤ ਜ਼ਿਆਦਾ ਉਤਸ਼ਾਹ ਪਾਇਆ ਜੀ। ਮਹਾਰਾਜ ਕਿਰਪਾ ਕਰੇ ਸਾਰੀ ਸੰਗਤ ਉੱਤੇ, ਆਉਣ ਵਾਲਾ ਸਮਾਂ ਵੀ ਇੱਦਾਂ ਹੀ ਰਹੇ, ਰਾਜੀ ਖੁਸ਼ੀ ਰਹੇ ਜੀ। ਜੈ ਗੁਰਦੇਵ, ਜੈ ਗੁਰੂ।
ਕਿੰਨੀਆਂ ਕੁ ਟਰਾਲੀਆਂ ਸੀ ਯਾਤਰਾ ਵਿੱਚ?
110।
ਐਰਕਾਂ 110 ਟਰਾਲੀਆਂ ਜੀ ਸਾਡੇ ਗੁਰਦਾਸਪੁਰ ਦੇ ਵਿੱਚ ਹੋਈਆਂ ਨੇ।
ਦਿਨ ਪ੍ਰਤੀ ਦਿਨ ਵੱਧਦੀਆਂ ਪਈਆਂ ਨਾ ਜੀ।
ਦਿਨੋਂ ਦਿਨ ਵੱਧਦੀਆਂ ਪਈਆਂ ਜੀ ਹਰ ਸਾਲ। ਵੈਸੇ ਵੀ 110 ਜਾਂ 112, 120, 110, ਇੰਨੀਆਂ ਕੁ ਟਰਾਲੀਆਂ ਮਹਾਰਾਜ ਦੀ ਕਿਰਪਾ ਹੋ ਹੀ ਜਾਂਦੀਆਂ ਨੇ। ਬੜੀ ਵਰਗੀ ਕਿਰਪਾ ਮਾਲਕ ਦੀ। ਮਹਾਰਾਜ ਗੁਰੂ ਇਸ ਤਰ੍ਹਾਂ ਬਣਾਈ ਰੱਖਣ ਤੇ ਆਪਣੀ ਸੇਵਾ ਇੱਦਾਂ ਲੈਂਦੇ ਰਹਿਣ। ਜੈ ਗੁਰਦੇਵ, ਜੈ ਗੁਰੂ।
ਭਾਜੀ, ਅੱਜ ਵਿਸ਼ਾਲ ਸ਼ੋਭਾ ਯਾਤਰਾ ਕੀਤੀ ਔਰ ਠਾਠਾਂ ਮਾਰਦਾ ਇਕੱਠ ਦੇਖਣ ਨੂੰ ਮਿਲਿਆ ਜੀ।
ਜੈ ਗੁਰਦੇਵ, ਜੈ ਰਵਿਦਾਸ ਜੀ। ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਰੀਅਨ ਨਗਰ ਤੋਂ ਸ਼ੋਭਾ ਯਾਤਰਾ ਦਾ ਪ੍ਰਾਰੰਭ ਹੋਇਆ ਵਾ। ਇਹ ਲਾਗੇ ਛਾਗੇ ਦੇ ਪਿੰਡਾਂ ਦੀਆਂ ਸਭਾਵਾਂ ਸਾਨੂੰ ਯੋਗਦਾਨ ਦਿੰਦੀਆਂ ਵਾ। ਉਹਨਾਂ ਦੇ ਵਿੱਚ ਇਹਨਾਂ ਦਾ ਯੋਗਦਾਨ ਹੈ, ਇਹਨਾਂ ਦਾ ਯੋਗਦਾਨ ਹੈ। ਕਹਿ ਲਓ ਕਿ ਇੱਕ ਹਿਸਾਬ ਦਾ ਉਤਸਵ ਆ ਜੀ ਸਾਡੇ ਲਈ ਤੇ ਬੜਾ ਵਧੀਆ ਲੱਗਦਾ ਹੈ। ਸੰਗਤ ਪੂਰੀ ਜੁੜਦੀ ਹੈ, ਵਿਸ਼ਾਲ ਇਕੱਠ ਹੁੰਦਾ ਜੀ ਤੇ ਬਾਬਾ ਜੀ ਦਾ ਲੰਗਰ ਵੀ ਖੂਬ ਤਾਂ ਤੁਸੀਂ ਵੇਖਿਆ ਹੋਣਾ ਵਾ। ਇਹ ਚੀਜ਼ ਤੁਸੀਂ ਜ਼ਰੂਰ ਨੋਟ ਕਰੋ, ਇਹ ਜ਼ਰੂਰ ਲੋਕਾਂ ਨੂੰ ਦੱਸੋ, ਇਸ ਬਾਰੇ ਦੱਸੋ ਕਿ ਆਰੀਆ ਸਮਾਜ ਜਾਂ ਰਵਿਦਾਸੀਆ ਸਮਾਜ ਆਪਣੇ ਆਪਣੇ ਪ੍ਰਤੀ ਜਾਂ ਆਪਣੇ ਸੰਵਿਧਾਨ ਦੇ ਪ੍ਰਤੀ ਪੂਰਾ ਇੱਕ ਹੈ, ਹਰ ਬੰਦੇ ਦੇ ਨਾਲ ਮੇਲ ਜੋੜ ਕੇ ਰਹਿਣਾ ਚਾਹੁੰਦਾ ਵਾ। ਹਾਂਜੀ।